ਸਤਿ ਸ਼੍ਰੀ ਅਕਾਲ, ਪੰਜਾਬੀ ਵਿਊਅਰਸ਼ਿਪ ਚੈਨਲ ਤੁਹਾਡਾ ਸਵਾਗਤ, ਮੈਂ ਗੁਰਜਿੰਦਰ ਸਿੰਘ ਭੰਗੂ। ਦੋਸਤੋ, ਬੀਤੀ ਰਾਤ ਭਾਰਤ ਨੇ ਹਮਲਾ ਕੀਤਾ ਪਾਕਿਸਤਾਨ ਦੀਆਂ ਕਈ ਥਾਵਾਂ ਦੇ ਉੱਪਰ, ਜਿਵੇਂ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਬੇਸ ਕੈਂਪ ਬਣੇ ਹੋਏ ਸੀ, ਅੱਤਵਾਦੀ ਸੰਗਠਨਾਂ ਦੇ ਦੀਆਂ ਜਿਹੜੀਆਂ ਲੋਕੇਸ਼ਨਾਂ ਸੀ ਜਿੱਥੇ ਬੈਠ ਕੇ ਅੱਤਵਾਦੀ ਅੱਤਵਾਦ ਦੀਆਂ ਘਟਨਾ ਨੂੰ ਅੰਜਾਮ ਦਿੰਦੇ ਸੀ, ਜਿਵੇਂ ਪਹਿਲਗਾਮ ਦੇ ਵਿੱਚ ਘਟਨਾ ਹੋਈ। ਕਿੰਨੇ ਤੁਸੀਂ ਦੇਖੋ ਕਿ ਬੇਦੋਸ਼ੇ ਲੋਕ, ਜਿਨ੍ਹਾਂ ਲੋਕਾਂ ਦਾ ਕੋਈ ਕਸੂਰ ਨਹੀਂ ਸੀ, ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਗਏ ਸੀ, ਉਹ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਛੁੱਟੀਆਂ ਮਨਾਉਣ ਗਏ ਸੀ, ਉਹਨਾਂ ਲੋਕਾਂ ਨੂੰ ਮਾਰਤਾ ਗਿਆ ਅੱਤਵਾਦੀਆਂ ਵੱਲੋਂ। ਕਿੰਨੇ ਜਿਹੜੇ ਪਰਿਵਾਰ ਨੇ ਉਹ ਪਰਿਵਾਰ ਉਜਾੜ ਤੇ ਗਏ। ਉਸ ਦੇ ਬਦਲੇ ਦੇ ਵਿੱਚ ਬੀਤੀ ਰਾਤ ਦੋ ਵਜੇ ਭਾਰਤ ਨੇ, ਭਾਰਤੀਆਂ ਫੌਜਾਂ ਨੇ ਪਾਕਿਸਤਾਨ ਦੇ ਅੱਤਵਾਦੀ ਸੰਗਠਨਾਂ ਦੇ ਜਿਹੜੇ ਕੈਂਪ ਨੇ ਉਹਨਾਂ ਦੇ ਉੱਪਰ ਹਮਲਾ ਕੀਤਾ ਤੇ ਕਿੰਨਿਆਂ ਨੂੰ ਤਹਿਸ ਨਹਿਸ ਕਰਤਾ ਉਹਨਾਂ ਕੈਂਪਾਂ ਨੂੰ। ਪਾਕਿਸਤਾਨ ਦੀਆਂ ਕਈ ਥਾਵਾਂ ਦੇ ਉੱਪਰ ਹਮਲੇ ਹੋਏ। ਕੁਝ ਥਾਵਾਂ ਨੇ ਜਿਨ੍ਹਾਂ ਦੇ ਉੱਪਰ ਹਮਲੇ ਹੋਏ, ਜਿਵੇਂ ਮਸੂਦ ਅਜ਼ਹਰ ਵੱਡਾ ਅੱਤਵਾਦੀ ਹੈ, ਹਾਫਿਜ਼ ਸਈਦ ਵੱਡਾ ਅੱਤਵਾਦੀ ਹੈ, ਇਹਨਾਂ ਦੇ ਬੰਦਿਆਂ ਨੂੰ ਮਾਰਿਆ ਗਿਆ ਤੇ ਇਹਨਾਂ ਦੇ ਜਿਹੜੇ ਉਹ ਕੈਂਪ ਬਣੇ ਹੋਏ ਸੀ ਅੱਤਵਾਦੀਆਂ ਦੇ ਉਹ ਵੀ ਖਤਮ ਕਰਤੇ ਗਏ। ਕੋਟਲੀ, ਬਹਾਵਲਪੁਰ, ਮੁਜ਼ੱਫਰਾਬਾਦ ਦੋ ਥਾਵਾਂ ਦੇ ਉੱਪਰ, ਚੱਕ ਅਮਰੂ, ਗੁੱਲੂਪੁਰ ਤੇ ਮੁਰੀਦਕੇ, ਸਿਆਲਕੋਟ, ਇਹਨਾਂ ਥਾਵਾਂ ਦੇ ਉੱਪਰ ਪਾਕਿਸਤਾਨ 'ਚ ਭਾਰਤ ਸਰਕਾਰ ਨੇ ਹਮਲਾ ਕੀਤਾ। ਇਹ ਥਾਵਾਂ ਤਹਿਸ ਨਹਿਸ ਕਰਤੀਆਂ। ਤੇ ਆਹ ਵੀ ਕਹਿਣਾ ਇੱਥੇ ਸਾਡੇ ਦੇਸ਼ ਦਾ ਕਿ ਅਸੀਂ ਆਰਮੀ ਦੇ ਉੱਪਰ ਹਮਲਾ ਨਹੀਂ ਉੱਥੇ ਕੀਤਾ, ਅਸੀਂ ਤਾਂ ਜਿਹੜੇ ਅੱਤਵਾਦੀ ਸੀ, ਅੱਤਵਾਦੀਆਂ ਦੇ ਜਿਹੜੇ ਉੱਥੇ ਟਿਕਾਣੇ ਘਰ ਬਣਾਏ ਹੋਏ ਸੀ ਉਹਨਾਂ ਨੂੰ ਤਹਿਸ ਨਹਿਸ ਕੀਤਾ। ਲਗਾਤਾਰ ਆਪਾਂ ਵੀ ਇੱਥੇ ਵੀ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਕਿ ਜਾਂ ਪੰਜਾਬ 'ਚ ਵੀ ਕਹਿ ਸਕਦੇ ਹਾਂ ਆਪਾਂ, ਦੇਸ਼ ਦੇ ਵਿੱਚ ਵੀ ਕਹਿ ਸਕਦੇ ਹਾਂ, ਰਾਜਾਂ ਦੇ ਵਿੱਚ, ਦੇਸ਼ ਦੀਆਂ 'ਚ, ਕਿ ਕਿੰਨੀ ਥਾਵਾਂ ਦੇ ਉੱਪਰ ਮੌਕ ਟੈਸਟ ਹੋਏ, ਕਿੰਨੀਆਂ ਥਾਵਾਂ ਦੇ ਉੱਪਰ ਬਲੈਕ ਆਊਟ ਕਰਕੇ ਮਤਲਬ ਲੋਕਾਂ ਨੂੰ ਪ੍ਰਪੇਅਰ ਕੀਤਾ ਗਿਆ। ਅੱਜ ਮੈਂ ਰਾਤ ਖਬਰ ਦੇਖ ਰਿਹਾ ਸੀ, ਪਟਿਆਲੇ ਦੀ ਵੀ ਖਬਰ ਆ ਰਹੀ ਸੀ ਕਿ ਅੱਜ ਸੱਤ ਮਈ ਨੂੰ ਪਟਿਆਲਾ ਦੇ ਵਿੱਚ ਵੀ ਪ੍ਰਪੇਅਰ ਕੀਤਾ ਜਾਊਗਾ ਲੋਕਾਂ ਨੂੰ, ਇੱਥੇ ਵੀ ਮੌਕ ਟੈਸਟ ਕੀਤਾ ਜਾਊਗਾ। ਜਿਹੜਾ ਪਟਿਆਲਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ ਉਹ ਪ੍ਰਸ਼ਾਸਨ ਆਪਣੀ ਗੱਲ ਰੱਖ ਰਿਹਾ ਸੀ। ਤਾਂ ਇਹ ਦੋਸਤੋ ਲੇਟੈਸਟ ਜਾਣਕਾਰੀ ਹੈ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਕਿ ਬੀਤੀ ਰਾਤ ਭਾਰਤ ਨੇ ਹਮਲਾ ਕਰਕੇ ਪਾਕਿਸਤਾਨ ਦੇ ਕਈ ਜਿਹੜੇ ਟਿਕਾ ਟਿਕਾਣੇ ਸੀ ਉਹਨਾਂ ਨੂੰ ਤਹਿਸ ਨਹਿਸ ਕਰਤਾ। ਜਿਹੜਾ ਆਪਰੇਸ਼ਨ ਆ ਭਾਰਤ ਸਰਕਾਰ ਦਾ, ਇਸ ਨੂੰ ਆਪਰੇਸ਼ਨ ਨਾਮ ਦਿੱਤਾ ਸਿੰਦੂਰ। ਸਿੰਦੂਰ ਆਪਰੇਸ਼ਨ ਦੇ ਤਹਿਤ ਇਹ ਸਾਰੀ ਕਾਰਵਾਈ ਪਾਈ ਗਈ ਹੈ। ਇਸ ਮਾਮਲੇ ਦੇ ਵਿੱਚ ਜੋ ਵੀ ਅਪਡੇਟ ਹੋਊਗੀ ਅੱਜ ਸਾਰਾ ਦਿਨ ਤੁਹਾਡੇ ਨਾਲ ਮੈਂ ਸਾਂਝੀ ਉਹ ਕਰਦਾ ਰਹੂੰਗਾ। ਧੰਨਵਾਦ।